ਸ਼੍ਰੋਮਣੀ akalidal ਦੀ ਮੌਜੂਦਾ ਹਾਲਤ ਕੀ ਹੈ, ਇਹਦੇ ਉੱਤੇ ਵਿਚਾਰ ਹੋਣਾ ਜ਼ਰੂਰੀ ਹੈ, ਕਿਉਂਕਿ akalidal ਦੀ ਪ੍ਰਧਾਨਗੀ ਇਹਦੇ ਉੱਤੇ ਨਿਰਭਰ ਕਰਦੀ ਹੈ। ਮੌਜੂਦਾ ਹਾਲਤ ਸ਼੍ਰੋਮਣੀ akalidal ਦੀ ਇਸ ਤਰ੍ਹਾਂ ਹੈ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਦੂਜੇ ਪਾਸੇ ਬਾਗੀ ਧੜਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ, ਦੂਜੇ ਪਾਸੇ ਬਾਗੀ ਧੜਾ ਜਾ ਕੇ ਤੇ ਅਕਾਲ ਤਖਤ ਸਾਹਿਬ ਸਾਹਮਣੇ ਆਪਣੀਆਂ ਅਰਜ਼ੀਆਂ ਰੱਖ ਚੁੱਕਿਆ, ਮੁਆਫੀਆਂ ਮੰਗ ਚੁੱਕਿਆ, ਭੁੱਲਾਂ ਬਖਸ਼ਾ ਚੁੱਕਿਆ। ਪਰ ਗੱਲ ਇੱਥੇ ਖੜਦੀ ਹੈ ਕਿ ਪ੍ਰਧਾਨ ਕੌਣ ਹੋਵੇਗਾ, ਔਰ ਉਸੇ ਚਰਚਾ ਦੇ ਵਿੱਚ ਇੱਕ ਨਾਮ ਉੱਭਰਿਆ। ਰਾਜਦੇਵ ਸਿੰਘ ਖਾਲਸਾ ਨੇ ਗੱਲ ਕਰ ਦਿੱਤੀ, ਕਹਿ ਦਿੱਤਾ ਕਿ ਜਸਬੀਰ ਸਿੰਘ ਰੋਡੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਭਤੀਜੇ, ਸ਼੍ਰੋਮਣੀ akalidal ਦੇ ਨਵੇਂ ਪ੍ਰਧਾਨ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਅਚਾਨਕ ਇਹ ਚਰਚਾ ਇੱਕ ਵੱਖਰੇ ਲੈਵਲ ਤੇ ਐਸਕੇਲੇਟ ਹੋ ਗਈ, ਜਿੱਥੇ ਇੱਕ ਪਾਸੇ ਬਾਗੀ ਧੜਾ ਜਿਹੜਾ ਕਥਿਤ ਤੌਰ ਦੇ ਉੱਤੇ ਪ੍ਰਧਾਨਗੀ ਵੱਲ ਨਿਗਾਹ ਰੱਖੀ ਬੈਠਾ ਸੀ, ਉਸ ਬਾਗੀ ਧੜੇ ਦੇ ਕੋਲੋਂ ਪ੍ਰਧਾਨਗੀ ਖੁੱਸਦੀ ਨਜ਼ਰ ਆ ਰਹੀ ਹੈ। ਨਾ ਸਿਰਫ ਬਾਗੀ ਧੜਾ ਬਲਕਿ ਸੁਖਬੀਰ ਸਿੰਘ ਬਾਦਲ ਜਿਹੜੇ ਮੌਜੂਦਾ ਪ੍ਰਧਾਨ ਨੇ akalidal ਦੇ, ਉਹਨਾਂ ਨੂੰ ਲੈ ਕੇ ਵੀ ਚਰਚਾਵਾਂ ਨੇ ਕਿ ਹੁਣ ਜਸਬੀਰ ਸਿੰਘ ਰੋਡੇ ਦੇ ਸਾਹਮਣੇ ਕੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਟਿਕ ਸਕੇਗੀ। ਔਰ ਦੂਜੀ ਗੱਲ, ਜਦੋਂ ਜਸਬੀਰ ਸਿੰਘ ਰੋਡੇ ਨੂੰ ਥਾਪੜਾ ਦੇ ਦਿੱਤਾ ਗਿਆ ਹੈ, ਜਸਬੀਰ ਸਿੰਘ ਰੋਡੇ ਦੇ ਮਾਮਲੇ ਦੇ ਵਿੱਚ ਥਾਪੜਾ ਦੇ ਦਿੱਤਾ ਗਿਆ ਹੈ, ਉੱਥੇ ਹੀ ਪੰਥ ਜਿਹੜਾ ਉਹ ਥੋੜਾ ਬਹੁਤ ਨਾਰਾਜ਼ ਜਿਹੜਾ ਉਹ ਨਜ਼ਰ ਆ ਰਿਹਾ। ਖੈਰ, ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਬੜੀ ਮਹੱਤਵਪੂਰਨ ਚੀਜ਼ ਹੈ, ਬੜੀ ਮਹੱਤਵਪੂਰਨ ਗੱਲ ਹੈ ਜਿਸ ਬਾਰੇ ਵਿਚਾਰ ਹੋਣਾ ਲਾਜ਼ਮੀ ਹੈ। ਔਰ ਉਸੇ ਦੇ ਚੱਲਦੇ ਹੋਏ ਬੀਬੀ ਜਗੀਰ ਕੌਰ ਨੂੰ ਇੱਕ ਨਿੱਜੀ ਚੈਨਲ ਨੇ ਸਵਾਲ ਵੀ ਪੁੱਛਿਆ ਕਿ ਜਸਬੀਰ ਸਿੰਘ ਰੋਡੇ ਨੂੰ ਪ੍ਰਧਾਨ ਬਣਾਉਣ ਦੀਆਂ ਗੱਲਾਂ ਰਾਜਦੇਵ ਖਾਲਸਾ ਕਰ ਰਹੇ ਨੇ, ਪਰ ਬੀਬੀ ਜਗੀਰ ਕੌਰ ਅੱਗਿਓਂ ਚੁੱਪ ਕਰ ਜਾਂਦੇ ਨੇ। ਲੰਘੇ ਕੱਲ ਬਾਗੀ ਧੜੇ ਦੇ ਦੋ ਲੀਡਰ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਤੇ ਸੀਐਮ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਏ, ਪਰ ਉਸ ਤੋਂ ਬਾਅਦ ਇੱਕ ਨਿੱਜੀ ਚੈਨਲ ਨੇ ਸਵਾਲ ਪੁੱਛਿਆ ਬੀਬੀ ਜਗੀਰ ਕੌਰ ਨੂੰ ਕਿ ਜਸਬੀਰ ਸਿੰਘ ਰੋਡੇ ਦੇ ਬਾਰੇ ਚ ਚਰਚਾ ਚੱਲਦੀ ਪਈ ਹੈ ਕਿ ਉਹਨਾਂ ਨੂੰ ਪ੍ਰਧਾਨ ਬਣਾਉਣਾ ਆ ਸ਼੍ਰੋਮਣੀ akalidal ਦਾ, ਤੇ ਬੀਬੀ ਜਗੀਰ ਕੌਰ ਚੁੱਪ ਕਰ ਗਏ। ਉਹਨਾਂ ਨੇ ਇੱਕੋ ਜਵਾਬ ਦਿੱਤਾ ਕਿ ਕਿਸੇ ਚੀਜ਼ ਦੇ ਉੱਤੇ, ਕਿਸੇ ਉੱਤੇ, ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਹੁਣ ਇੱਥੇ ਗੱਲ ਖੜਦੀ ਹੈ ਕਿ ਕੀ ਬੀਬੀ ਜਗੀਰ ਕੌਰ ਜਾਂ ਬਾਗੀ ਧੜਾ ਜਿਹੜਾ ਹੈ ਉਹ ਜਸਬੀਰ ਸਿੰਘ ਰੋਡੇ ਦੇ ਬਾਰੇ 'ਚ ਜਿਹੜੀ ਚੱਲਦੀ ਚਰਚਾ ਆ ਪ੍ਰਧਾਨਗੀ ਦੀ, ਉਹ ਤੋਂ ਨਾ ਖੁਸ਼ ਨੇ ਜਾਂ ਫਿਰ ਉਹਦੀ ਹਮਾਇਤ ਕਰਦੇ ਨੇ। ਇੱਥੇ ਆ ਕੇ ਇਹ ਗੱਲ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਬੀਬੀ ਜਗੀਰ ਕੌਰ ਦਾ ਧੜਾ ਜਿਹੜਾ ਹੈ, ਬਾਗੀ ਧੜਾ ਜਿਹੜਾ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਵੀ ਜਾ ਆਇਆ ਸੀ ਇੱਕ ਵਾਰੀ ਜਦੋਂ ਇਲੈਕਸ਼ਨਸ ਦਾ ਮਾਹੌਲ ਸੀ। ਉਦੋਂ ਚਰਚਾ ਚੱਲ ਗਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਜਿਹੜਾ ਹੈ ਬਾਗੀ ਧੜਾ ਚਾਹੁੰਦਾ ਆ। ਹੁਣ ਗੱਲ ਇੱਥੇ ਖੜਦੀ ਹੈ ਕਿ ਉਹੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਵਕੀਲ ਰਾਜਦੇਵ ਖਾਲਸਾ ਦੇ ਵੱਲੋਂ ਐਲਾਨੇ ਗਏ ਜਸਬੀਰ ਸਿੰਘ ਰੋਡੇ ਜਿਹੜੇ ਨੇ, ਉਹਨਾਂ ਦੇ ਬਾਰੇ ਜਦੋਂ ਸਵਾਲ ਕੀਤਾ ਗਿਆ ਤਾਂ ਬੀਬੀ ਜਗੀਰ ਕੌਰ ਚੁੱਪ ਹੋ ਗਏ ਨੇ। ਜਾਂ ਤਾਂ ਉਹ ਇਸ ਫੈਸਲੇ ਤੋਂ ਨਾ ਖੁਸ਼ ਨੇ ਤੇ ਜਾਂ ਫਿਰ ਉਹ ਇਸ ਫੈਸਲੇ ਦੀ ਹਮਾਇਤ ਦੇ ਵਿੱਚ ਨੇ, ਪਰ ਇਸ ਵੇਲੇ ਕੁਝ ਬੋਲਣਾ ਨਹੀਂ ਚਾਹ ਰਹੇ, ਕਿਉਂਕਿ ਚਰਚਾਵਾਂ ਤੇ ਇਹ ਵੀ ਨੇ ਕਿ ਬਾਗੀ ਧੜਾ ਵੀ ਪ੍ਰਧਾਨਗੀ ਵੱਲ ਨੂੰ ਨਿਗਾਹ ਰੱਖੀ ਬੈਠਾ। ਗੁਰਪ੍ਰਤਾਪ ਵਡਾਲਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹ ਐਕਿਊਮੂਲੇਟਿਵ ਲੀਡਰਸ਼ਿਪ ਦੀ ਗੱਲ ਕਰਦੇ ਸੁਣਾਈ ਦਿੱਤੇ ਨੇ। ਹੁਣ ਉਸ ਐਕਿਊਮੂਲੇਟਿਵ ਲੀਡਰਸ਼ਿਪ ਦੇ ਵਿੱਚ ਕਿਹੜਾ ਕਿਹੜਾ ਲੀਡਰ ਰੱਖਿਆ ਗਿਆ ਆ ਬਾਗੀ ਧੜੇ ਦੇ ਵੱਲੋਂ, ਇਹਦੇ ਬਾਰੇ ਵੀ ਵਿਚਾਰ ਹੋਣਾ ਜ਼ਰੂਰੀ ਹੈ। ਪਰ ਉੱਥੇ ਹੀ ਜਸਬੀਰ ਸਿੰਘ ਰੋਡੇ ਦਾ ਨਾਮ ਆ ਗਿਆ ਤੇ ਬੀਬੀ ਜਗੀਰ ਕੌਰ ਅਚਾਨਕ ਚੁੱਪ ਕਰ ਗਏ ਔਰ ਕਹਿੰਦੇ ਨੇ ਕਿ ਉਹ ਕੋਈ ਟਿੱਪਣੀ ਇਸ ਉੱਤੇ ਨਹੀਂ ਕਰਨਾ ਚਾਹੁੰਦੇ। ਖੈਰ, ਕਈ ਵਾਰ ਚੁੱਪ ਚੰਗੀ ਹੁੰਦੀ ਹੈ, ਕਈ ਵਾਰ ਇੱਕ ਚੁੱਪ ਤੇ ਸੌ ਸੁੱਖ ਹੁੰਦਾ ਹੈ, ਪਰ ਬੀਬੀ ਜਗੀਰ ਕੌਰ ਜਾਂ ਬਾਗੀ ਧੜੇ ਦੀ ਕੀ ਮਨਸ਼ਾ ਆ ਕੁਝ ਨਾ ਬੋਲਣ ਤੇ, ਇਹ ਵੀ ਇੱਕ ਆਪਣੇ ਆਪ 'ਚ ਬੜਾ ਮਹੱਤਵਪੂਰਨ ਤੇ ਵੱਡਾ ਸਵਾਲ ਹੈ। akalidal ਦਾ ਭਵਿੱਖ ਇਸ ਸਵਾਲ ਉੱਤੇ ਨਿਰਭਰ ਕਰਦਾ ਪਿਆ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.